ਮਾਨਸਾ ਜ਼ਿਲ੍ਹੇ ਦੇ ਪਿੰਡ ਬੱਛੂਆਣਾ ਵਿੱਚ ਰਜਵਾਹੇ ਚ 70 ਫੁੱਟ ਦੀ ਵੱਡੀ ਦਰਾਰ ਪੈਨ ਕਰਨ ਲਗਭਗ 300 ਏਕੜ ਫਸਲ ਪਾਣੀ ਚ ਡੁੱਬ ਕੇ ਬਰਬਾਦ ਹੋ ਗਈ ਪਿੰਡ ਵਾਸੀਆਂ ਨੇ ਦੱਸਿਆ ਕਿ ਦਰਾਰ ਪੈਨ ਨਾਲ ਪਾਣੀ ਖੇਤਾਂ ਚ ਵਧ ਗਿਆ ਜਿਸ ਕਾਰਨ ਠੇਕੇ ਤੇ ਲੈ ਕੇ ਖੇਤੀ ਕਰ ਰਹੇ ਕਿਸਾਨਾਂ ਨੂੰ ਭਾਰੀ ਨੁਕਸਾਨ ਹੋਇਆ ਹੈ ਉਹਨਾਂ આરોਪ ਲਾਇਆ ਕਿ ਅਜੇ ਤੱਕ ਕੋਈ ਵੀ ਸਰਕਾਰੀ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ ਜਿਸ ਕਰਕੇ ਪਿੰਡ ਵਾਸੀ ਆਪਣੇ ਪੱਧਰ ਤੇ ਹੀ ਦਰਾਰ ਨੂੰ ਭਰਨ ਦੀ ਕੋਸ਼ਿਸ਼ ਕਰ ਰਹੇ ਨੇ ਪੀਨਾਮ ਬਾਈ ਮੇਰਾ ਨਾਮ ਕੇਵਲ ਸਿੰਘ ਹੈ ਜੀ ਇਹ ਆਪਣੇ ਨਹਿਰਾਂ ਅੱਜ ਟੁੱਟ ਗਈ ਦੀ ਜੀ ਸਵੇਰੇ 8:00 ਵਜੇ 8:00 ਵਜੇ ਦੇ ਦਾ ਬੱਸ ਅਸੀਂ ਬੰਦ ਕਰੀ ਜਾਂਦੇ ਹਾਂ ਹੁਣ ਲਖਾਨ ਬਹੁਤ ਹੋ ਗਿਆ ਜੀ 2-300 ਕਿੱਲੇ ਚ ਬਹੁਤ ਪਾਣੀ ਵਗ ਗਿਆ ਤੇ ਹੁਣ ਬੰਦ ਕਰੀ ਜਾਂਦੇ ਆ ਨਗਰ ਦੇ ਸਹਿਯੋਗ ਨਾਲ ਬਸਾ ਥੋੜੇ ਚਿਰ ਚੀ ਹੋਣ ਲੱਗ ਜੂਗਾ ਜੀ ਨੱਕਾ ਤੇ ਪ੍ਰਸ਼ਾਸਨ ਵਾਲਿਓ ਹਜੇ ਕੋਈ ਬੰਦਾ ਆਇਆ ਨਹੀਂ ਜੀ ਪੁਲਸ ਵਾਲੇ ਜਰੂਰ ਸਾਡੇ ਲੋਵੇ ਆਏ ਨੇ ਬਾਈ ਤੇ ਹੋਰ ਕੋਈ ਨਹੀਂ ਪਹੁੰਚਿਆ ਜੀ ਤੇ ਨਗਰ ਨੇ ਪੂਰਾ ਸਹਿਯੋਗ ਦਿੱਤਾ ਹੈ ਜੀ ਬਾਬੇ ਮਲਕਪੁਰੀ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ ਜੀ ਤੇ ਸਾਰੇ ਪਿੰਡ ਨੇ ਪੂਰਾ ਸਹਿਯੋਗ ਦਿੱਤਾ ਹੈ ਬਸ ਹੁਣ ਤਾਂ ਲੱਗ ਜੂਗਾ ਜੀ ਛੇਤੀ ਬਾਬੇ ਦੀ ਕਿਰਪਾ ਨਾਲ ਕਿੰਨਾ ਨੁਕਸਾਨ ਹੋ ਤੱਕਾ ਨੁਕਸਾਨ ਹੈਗਾ ਜੀ 2 250 ਕਿੱਲੇ ਚ ਪਾਣੀ ਵਗ ਗਿਆ ਜੀ ਔਰ ਅਲੀ ਤੱਕ ਬਾਗਰ ਅਲੀ ਵਾਲੀ ਸੜਕ ਦੇ ਨਾਲ ਜਾ ਕੇ ਲੱਗ ਗਿਆ ਜੀ ਪਾਣੀ ਪਿੰਡ ਦੇ ਲੋਕ ਹੀ ਬੰਦ ਕਰ ਰਹੇ ਨੇ ਪਿੰਡ ਦੇ ਲੋਕ ਹੀ ਬੰਦ ਕਰ ਰਹੇ ਨੇ ਜੀ ਹਾਂ ਨਗਰ ਦੇ ਸਹਿਯੋਗ ਨਾਲ ਹੀ ਬਸ ਲਗਭਗ ਜੀ 5 ਵਜੇ ਦੇ ਨਾ ਟੁੱਟੀ ਹੈ ਜੀ ਇਹ ਤੇ ਮੰਨ ਲਓ ਇੱਥੇ ਨੁਕਸਾਨ ਬਹੁਤ ਹੋ ਗਿਆ ਜੀ ਆਮ ਮੁੰਡੇ ਜੀ ਤਿੰਨ ਕਿੱਲੇ ਨੇ ਵਿਚਾਰੇ ਜੀ ਇਹ ਤਿੰਨੇ ਮਰ ਚੁੱਕੇ ਨੇ ਜੀ ਭਰਗੇ ਜੀਰੀ ਨਾਲ ਸਵੇਰੇ ਸੀ ਸਾਡੇ ਦਾ ਪੁਲਿਸ ਮੁਲਾਜ਼ਮ ਆਏ ਨੇ ਜੀ ਮਦਦ ਕਰਨਾ ਹੋਰ ਸਾਡੇ ਲੱਭ ਕੋਈ ਨਹੀਂ ਪਹੁੰਚਿਆ ਜੀ ਵੀ ਹੁਣ ਚਾਰ ਪੰਜ ਪਿੰਡ ਇਕੱਠੇ ਹੋ ਕੇ ਜੀ ਨਹਿਰ ਬੰਦ ਕਰਨ ਲੱਗ ਰਹੇ ਆ ਜੀ ਵੀ ਪਰ ਜੇ ਪ੍ਰਸ਼ਾਸਨ ਵੱਲੋਂ ਕੋਈ ਵੀ ਸਾਨੂੰ ਹਜੇ ਤੱਕ ਕੋਈ ਮਦਦ ਨਹੀਂ ਮਿਲੀ ਜੀ ਵੀ ਸਾਰੀ ਸਾਡੀ ਮਦਦ ਜਿਹੜੇ ਪਿੰਡਾਂ ਵਾਲੇ ਕਰ ਰਹੇ ਨੇ ਜੀ ਇਹ ਤੱਕ ਨਹਿਰ ਬੰਦ ਨਹੀਂ ਹੋਈ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ ਕਿੰਨਾ ਕੁ ਨੁਕਸਾਨ ਮੰਗਦੇ ਨੇ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ ਜੀ ਮੰਨ ਲਓ ਜਿੰਨਾ ਇ ਵੀ ਸਾਰਾ ਨੁਕਸਾਨ ਹੋ ਚੁੱਕਾ ਜੀ ਆਮ ਮੁੰਡੇ ਦੇ ਜੀ ਤਿੰਨ ਇਕੱਲੇ ਸੀ ਵਿਚਾਰੇ ਦੇ ਗਰੀਬ ਬੰਦਾ ਜੀ ਇਹਦਾ ਸਭ ਤੋਂ ਵੱਧ ਨੁਕਸਾਨ ਹੋਇਆ ਜੀ ਹੋਰ ਵੀ ਅੱਗੇ ਤੱਕ ਬਹੁਤ ਨੁਕਸਾਨ ਹੈ ਜੀ ਵੀ ਸਾਰੀ ਨੁਕਸਾਨ ਹੈ ਜੀ ਇਹ ਤੁਰ ਤੱਕ ਵੀ ਪਰ ਸਾਡੀ ਮਦਦ ਹਜੇ ਤੱਕ ਕੋਈ ਨਹੀਂ ਕਰਨ ਆਇਆ ਜੀ ਇਹ ਉਹ ਪਿੰਡ ਦੇ ਲੋਕ ਹੀ ਸਹਿ ਜੋ ਪਿੰਡਾਂ ਦੇ ਲੋਕ ਨੇ ਜੀ ਸਾਰੇ ਚਾਰ ਪੰਜ ਪਿੰਡਾਂ ਦੇ ਲੋਕ ਆਏ ਨੇ ਜੀ ਪਹਿਲਾਂ ਪਿੱਛੇ ਬੰਦ ਕਰਕੇ ਨੇ ਜੋ ਫਿਰ ਹੋਰੇ ਆ ਕੇ ਬੰਦ ਕਰਾਈਏ ਜੀ ਵੀ ਮੰਨ ਲਓ ਪ੍ਰਸ਼ਾਸਨ ਵੱਲੋਂ ਹਜੇ ਤੱਕ ਸਾਨੂੰ ਕੋਈ ਸਪੋਰਟ ਨਹੀਂ ਮਿਲੀ ਛਵਾਨਾਂ ਜਿਹੜੀ ਅੱਜ ਨਹਿਰ ਟੁੱਟੀ ਹੈ ਉਹ ਪਿੱਛੋਂ ਬਰਸਾਤ ਦੇ ਕਰਕੇ ਤਿੰਨ ਚਾਰ ਦਿਨਾਂ ਦਾ ਜਿਹ ਉਦੇ ਕਰਕੇ ਪਾਣੀ ਦਾ ਜ਼ਿਆਦਾ ਵਗਾਵ ਵਧਨ ਕਰਕੇ ਉਥੇ ਪਾੜ ਪਿਆ ਕੋਈ ਨਹਿਰ ਦੀ ਸਫਾਈ ਕਈ ਹੋ ਸਕਦਾ ਪਿਛਲੇ ਟਾਈਮ ਦੇ ਨਾ ਹੋਈ ਹੋਵੇ ਜਿਹਦੇ ਕਰਕੇ ਉਥੇ ਬੂਟੀਆਂ ਦਰਖਤ ਵਗੈਰਾ ਹੋ ਕੇ ਕੁਸ ਲੱਗੇ ਹੋਣ ਕਰਕੇ ਉਹ ਜੜੋ ਥੋੜੀ ਕਮਜ਼ੋਰ ਹੋਣ ਕਰਕੇ ਉਹਦੀ ਨਹਿਰ ਦਾ ਪਾੜ ਪੈ ਗਿਆ ਉਹ ਹੌਲੀ ਹੌਲੀ ਉਥੇ ਬੰਦੇ ਲੱਗੇ ਹੋਏ ਇਹਨੂੰ ਕਰਦੇ ਪਏ ਠੀਕ ਪਰ ਹਾਂਜੀ ਪ੍ਰਸ਼ਾਸਨ ਵੱਲੋਂ ਕੀ ਸ਼ਰਤ ਪ੍ਰਸ਼ਾਸਨ ਨੇ ਇਦਾਂ ਹੈ ਵੀ ਹੁਣ ਹੌਲੀ ਰੀਨਰ ਪਿੱਛੋਂ ਪਾਣੀ ਥੋੜਾ ਘਟਾ ਲੰਗੇ ਉਹ ਜਿਹੜਾ ਕਿ ਸਾਮਪਾ ਕਿਹੜਾ ਪਾਣੀ ਘਟਿਆ ਜਾਊਗਾ ਤੇ ਉਸ ਤੋਂ ਬਾਅਦ ਡਰੇਨਜ ਵਿਭਾਗ ਵਾਲੇ ਜਿਹੜੇ ਆ ਉਹਨਾਂ ਦੀ ਟੀਮ ਆਊਗੀ ਤੇ ਉਹਨਾਂ ਨੂੰ ਉਹਦੀ ਜਿਹੜੀ ਕਿ ਵੀਡੀਓਗ੍ਰਾਫੀ ਤੇ ਫੋਟੋਗ੍ਰਾਫ ਉਹਨੂੰ ਭੇਜੀਆ ਉਹਦੇ ਮੁਤਾਬਿਕ ਉਸਾਮੀ ਆ ਕੇ ਉਹਨੂੰ ਆ ਕੇ ਉਹਨੂੰ ਤੁਰੇ ਜਿਹੜਾ ਵੀ ਉਹਦਾ ਕੰਮ ਪੇਸ਼ੀ ਰਹਿੰਦੀ ਹੈ ਉਹਦਾ ਪਿੰਡ ਵਾਲੇ ਆਪਣੇ ਹਿਸਾਬ ਨਾਲ ਜਿੱਥੇ ਕੰਮ ਕਰਨ ਪਰ ਦੇ ਕੋਈ ਮਾੜੀ ਮੋਟੀ ਕੋਈ ਰਹਿ ਗਿਆ ਉਹ ਬਾਕੀ ਉਹ ਰੇਂਜ ਵਿਭਾਗ ਜਿਹੜਾ ਹੈਗਾ ਉਹ ਸਾਮ ਨੂੰ ਆ ਕੇ ਇਹਨੂੰ ਜਿਹਦੀ ਰਿਪੇਅਰ ਹੈਗੀ ਉਹ ਕਰ ਦੇਣਗੇ